ਮੁੜ ਚੱਲਿਆ ਐਸਐਸਪੀ ਨੇ ਕੀ ਹੁਣ?
ਡੀਐਸਪੀ ਹੈ।
ਹਾਂ, ਮੈਂ ਉਹੀ ਲੱਗਣਾ ਵੀ ਮੁੜ ਚੱਲਿਆ।
ਹੋ ਗਿਆ ਬਾਬਾ ਜੀ।
ਨਾ।
ਉਹ ਫਾਇਰ ਪੁਲਿਸ ਪਾਰਟੀ ਦੀ ਗੱਡੀ ਵਿੱਚ ਲੱਗਾ ਵਾ ਤੇ ਬਚਾਅ ਰਹੇਗਾ ਪੁਲਿਸ ਕਰਮਚਾਰੀ ਜਿਹੜੇ ਉਹਨਾਂ ਦਾ ਬਚਾਅ ਹੋਇਆ ਤੇ ਇਹ ਚੀਜ਼
ਬਿਲਕੁਲ ਬੰਸੀਪੁਰਾ ਵਾਲੇ
ਮੰਗ ਉੱਠੀ ਸੀ, ਲੁਧਿਆਣਾ ਵਾਸੀਆਂ ਨੇ ਮੰਗ ਕੀਤੀ ਕਿ ਕਾਰਪੋਰੇਟ ਵਰਗਾਂ ਤੇ ਰਿਪੋਰਟ।
ਜਾ ਜਾ, ਉਹ ਤੇ ਜਾਇਆ ਨਾ। ਹਾਂ।
ਉੱਥੇ ਭੇਜਤੇ।
ਪਾਲੇ ਪਾਸੇ ਜਾ ਤਾਂ ਇਹ ਫੋਟੋ ਤਾਂ ਕਰੀਏ ਪਾਲੇ ਪਾਸੇ ਜਾ ਕੇ ਨਾ।
ਤੁਸੀਂ ਇੱਥੋਂ ਕਰ ਲਿਓ ਵੀਰੇ।
ਨੇ ਪਾਲੇ ਫਰੰਟ।
ਕੋਈ ਗੱਲ ਨਹੀਂ।
ਇਹਦੇ ਅੱਗੇ ਨਹੀਂ ਤੁਸੀਂ ਆ ਸਕਦੇ, ਬਾਹਰ ਚੌਖਾ ਹੋ ਜਾਂਦਾ। ਬਾਈ ਤੋਂ ਇੱਧਰ ਇੱਧਰ ਲਈ। ਹਾਂ ਹਾਂ, ਇਹਨਾਂ ਨੂੰ ਪਵਾ ਦੇ।
ਤੇ ਫਿਰ ਫਿਰ ਲੋਡ ਹੀ ਨਹੀਂ ਕਰਾਉਂਦੀ ਫਿਰ ਤੁਸੀਂ ਯਾਰ, ਫਿਰ ਵੀਡੀਓ ਸਾਦੇ ਕਦੋਂ ਹੁੰਦੇ ਆ?
ਯਾਰ ਕਰ ਲਓ ਤੁਸੀਂ ਆਪਦਾ ਕੰਮ, ਅਸੀਂ
ਉਹ ਸਰ ਆ ਜਾਓ।
ਬਾਈ ਜੀ
ਪਤਾ ਕੀ ਗੱਲ ਹੈ?
ਗੱਲ ਨਹੀਂ ਯਾਰ, ਇਹ ਕਿਹੜੀ ਗੱਲ ਫਿਰ ਸਾਨੂੰ ਹਲੇ ਪੰਜ ਮਿੰਟ ਤਾਂ ਦੇ ਦਿਓ।
ਜੇ ਤਾਂ ਇੱਕ ਪਹਿਲਾਂ ਤੁਹਾਡੇ ਕੋਲ ਅਸੀਂ ਤਾਂ ਤੁਹਾਡੇ ਬੁਲਾਏ ਤੋਂ ਹੀ ਆਏ ਆ ਜੀ, ਇਹ ਤਾਂ ਪਹਿਲਾਂ ਦੂਰੀ।
ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਪੰਜਾਬ ਪੁਲਿਸ ਵੱਲੋਂ ਮਾੜੇ ਅਨਸਰਾਂ ਤੇ ਨਸ਼ਿਆਂ ਦੇ ਖਿਲਾਫ ਜਿਹੜੀ ਵਿਸ਼ੇਸ਼ ਜਿਹੜੀ ਮੁਹਿੰਮ ਚਲਾਈ ਜਾ ਰਹੀ ਆ, ਜਿਸ ਦੇ ਕੁਝ ਨਤੀਜੇ ਵੀ ਵਧੀਆ ਦੇਖਣ ਨੂੰ ਮਿਲ ਰਹੇ ਆ। ਤੇ ਅੱਜ ਫੇਰ ਪੁਲਿਸ ਨੇ ਅ, ਬੰਸੀਪੁਰੇ ਤੋਂ ਸਿੱਧਾਂਬਿੜ ਦੇ ਵਿਚਕਾਰ ਜਿਹੜਾ ਇੱਕ ਸੂਆ ਬਣਿਆ ਹੋਇਆ, ਉੱਥੇ ਇੱਕ ਵਿਅਕਤੀ ਦਾ ਐਨਕਾਊਂਟਰ ਕੀਤਾ ਵਾ ਤੇ ਉਸ ਵਿਅਕਤੀ ਨੇ ਜਦੋਂ ਪੁਲਿਸ ਨੇ ਉਸ ਵਿਅਕਤੀ ਦਾ ਫੜਨ ਵਾਸਤੇ ਪਿੱਛਾ ਕੀਤਾ ਤੇ ਉਸ ਵਿਅਕਤੀ ਨੇ ਪੁਲਿਸ ਤੇ ਗੋਲੀ ਚਲਾਤੀ, ਜੋ ਗੋਲੀ ਭਾਵੇਂ ਪੁਲਿਸ ਮੁਲਾਜ਼ਮ ਬਚਾਅ ਹੋ ਗਿਆ, ਪਰ ਗੋਲੀ ਉਹ ਪੁਲਿਸ ਦੀ ਗੱਡੀ ਦੇ ਵਿੱਚ ਲੱਗ ਗਈ ਤੇ ਉਸ ਦੋਸ਼ੀ ਤੋਂ ਜਿਹੜਾ ਪਿਸਤੌਲ ਵੀ ਬਰਾਮਦ ਹੋ ਗਿਆ ਤੇ ਉਹ ਪੁਲਿਸ ਨੇ ਅ, ਜਵਾਬੀ ਫਾਇਰਿੰਗ ਕਰਦੇ ਉਸ ਵਿਅਕਤੀ ਨੂੰ ਜ਼ਖਮੀ ਕਰਤਾ, ਜਿਸ ਨੂੰ ਹਸਪੀਟਲ ਲੈ ਕੇ ਜਾਇਆ ਜਾ ਰਿਹਾ। ਤੇ ਸਾਡੇ ਨਾਲ ਅ, ਪੁਲਿਸ ਥਾਣਾ ਸਿੱਧਵਾਂ ਬੇਟ ਦੇ ਮਾਨਯੋਗ ਐਸਐਚਓ ਹੀਰਾ ਸਿੰਘ ਜੀ ਜੁੜ ਚੁੱਕੇ ਆ। ਆਓ ਆਪਾਂ ਕਰਦੇ ਹਾਂ ਗੱਲਬਾਤ।
ਐਨਕਾਊਂਟਰ ਕੀਤਾ ਵਾ ਸਿੱਧਵਾਂ ਬੇਟ ਪੁਲਿਸ ਨੇ, ਇਹ ਕਿ- ਦੱਸਿਓ ਕਿੰਨੇ ਮੁਲਜ਼ਮ ਸੀ?
ਅੱਛਾ, ਤੁਹਾਡੇ ਧਿਆਨ ਚ ਲਿਆ ਦਿਆਂ ਕਿ ਅੱਜ ਮੈਨੂੰ, ਮੈਂ ਬਤੌਰ ਇੰਸਪੈਕਟਰ ਹੀਰਾ ਸਿੰਘ ਐਸਐਚਓ ਸਿੱਧਵਾਂ ਬੇਟ ਤੈਨਾਤ ਹਾਂ, ਮੈਨੂੰ ਕੰਟਰੋਲ ਤੋਂ ਫੋਨ ਆਇਆ ਸੀ ਕਿ ਜਿਹੜੇ ਇੰਸਪੈਕਟਰ ਵਿਕਰਮਜੀਤ ਨੇ, ਜਿਹੜੇ ਏਜੀਟੀਐਫ ਦੇ ਨੇ, ਮੁਹਾ- ਇਹਨਾਂ ਦਾ ਹੈੱਡਕੁਆਟਰ ਮੋਹਾਲੀ ਹੈ ਜੀ, ਇਹਨਾਂ ਦੀ ਪੁਲਿਸ ਪਾਰਟੀ ਨੇ ਗੁਰਪ੍ਰੀਤ ਸਿੰਘ ਉਰਫ ਅ, ਵਿੱਕੀ ਨਿਹੰਗ ਹੈ ਜੀ, ਅ, ਜਿਹੜਾ ਇਹਨਾਂ ਨੂੰ ਵਾਂਟਡ ਸੀਗਾ, ਬਿਆਸੀ ਬਟੇ ਪੱਚੀ ਨੰਬਰ ਮੁਕੱਦਮਾ ਸੀ ਤਿੰਨ ਸੌ ਦੋ ਦਾ ਦਰੇਸੀ ਥਾਣੇ ਦਾ, ਜਿੱਥੇ ਇਹਨਾਂ ਨੇ ਗੋਲੀ ਮਾਰ ਕੇ ਅ, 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 ਕੀ ਨਾਮ ਉਹਦਾ, ਕਾਰਤਿਕ ਬੱਗਨ ਨੂੰ ਅ, ਕਤਲ ਕੀਤਾ ਸੀਗਾ, ਜਿਸ ਦੀ ਤਲਾਸ਼ ਵਿੱਚ ਇਹ ਅੱਜ ਬੰਗਸੀਪੁਰਾ ਏਰੀਏ 'ਚ ਮੌਜੂਦ ਸੀ। ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ, ਜਿਸ ਤੇ ਇਹਨਾਂ ਨੇ ਨਾਕਾਬੰਦੀ ਕੀਤੀ ਸੀ। ਦੌਰਾਨਾ ਨਾਕੇਬੰਦੀ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ, ਜਿਹੜਾ ਗੁਰਪ੍ਰੀਤ ਵਿੱਕੀ ਨਿਹੰਗ ਹੈ, ਤੇ ਜਿਸ ਤੇ ਜਵਾਬੀ ਕਾਰਵਾਈ ਵਿੱਚ ਇਸ ਦੇ ਅ, ਲੱਤਾਂ 'ਚ ਗੋਲੀਆਂ ਲੱਗੀਆਂ ਨੇ ਦੋ, ਤੇ ਜੀ ਇਸ ਨੂੰ ਇੱਕ ਸੌ ਬਾਰਾਂ ਐਂਬੂਲੈਂਸ ਦਾ ਪ੍ਰਬੰਧ ਕਰਕੇ ਇਲਾਜ ਲਈ ਸਿਵਲ ਹਸਪੀਟਲ ਜਗਰਾਉਂ ਅ, ਦਾਖਲ ਕਰਵਾ ਦਿੱਤਾ ਗਿਆ, ਜਿੱਥੇ ਇਹ ਜੇਰੇ ਇਲਾਜ ਹੈ। ਇਹਨਾਂ ਦਾ ਜੋ ਏਜੀਟੀਐਫ ਦੀ ਟੀਮ ਹੈ, ਇੰਸਪੈਕਟਰ ਪੁਸ਼ਪਿੰਦਰ ਤੇ ਇੰਸਪੈਕਟਰ ਵਿਕਰਮਜੀਤ, ਇਹਨਾਂ ਦਾ ਬਿਆਨ ਲਿਖ ਕੇ, ਇਹਨਾਂ ਦਾ ਇੰਸਪੈਕਟਰ ਵਿਕਰਮਜੀਤ ਦਾ ਬਿਆਨ ਲਿਖ ਕੇ ਐਜ਼ ਪਰ ਰੂਲ ਜੋ ਵੀ ਹੈਗੀ ਕਾਰਵਾਈ ਅਮਲ ਚ ਲਿਆਂਦੀ ਜਾ
ਸਰ, ਇਹਨੇ
ਸਰ, ਇੱਕੋ ਹੀ ਜਾਣਾ ਸੀ ਮੋਟਰਸਾਈਕਲ ਤੇ?
ਕਿੱਥੇ ਨਾਕਾਬੰਦੀ ਕਿੱਥੇ ਕੀਤੀ ਸੀ ਸਰ ਏਜੀਟੀਐਫ ਨੇ?
ਰਹੀ। ਮੇਨ ਚੌਂਕ ਸਾਹਮਣੇ ਤੁਸੀਂ ਦੇਖੋ, ਮੇਨ ਹਾਈਵੇ ਹੈ ਅ, ਸੂਆ ਪੈਂਦਾ ਜੀ ਬੰਗਸੀਪੁਰਾ ਸਦਰਪੁਰੇ ਵਾਲਾ, ਇੱਥੇ ਨਾਕਾਬੰਦੀ ਕੀਤੀ।
ਜੀ,
ਸਰ, ਇਹਨੇ ਕੋਈ ਫਾਇਰਿੰਗ ਕੀਤੀ ਪੁਲਿਸ ਤੇ ਜੀ?
ਅ, ਇਹਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਹੈ, ਜਵਾਬੀ ਫਾਇਰਿੰਗ 'ਚ ਇਹਦੇ ਵੀ ਗੋਲੀ ਲੱਗੀ।
ਸਰ, ਇੱਕੋ ਹੀ ਸੀ, ਇਕੱਲਾ ਹੀ ਸੀ ਮੋਟਰਸਾਈਕਲ ਤੇ?
ਕਿੰਨੀਆਂ ਗੋਲੀਆਂ ਚੱਲੀਆਂ ਜੀ ਪੁਲਿਸ ਪਾਰਟੀ ਤੇ?
ਇਹ ਕੱਲ ਕੱਲ ਇਹ ਇਹ ਮੈਂ ਵੈਰੀਫਾਈ ਕਰਕੇ ਇਹ ਵੈਰੀਫਾਈ
ਕਿੰਨੀਆਂ ਗੋਲੀਆਂ ਚਲਾਈਆਂ ਨੇ ਜੀ?
ਸਰ,
ਕਰਦੇ ਹਾਂ ਜੀ।
ਅ,
ਇੱਕੋ
ਮੋਟਰਸਾਈਕਲ ਤੇ ਇਕੱਲਾ ਹੀ ਸੀ?
ਇਹ ਮੋਟਰਸਾਈਕਲ ਤੇ ਇਕੱਲਾ ਸੀਗਾ ਜੀ।
ਹੀ ਇੱਕੋ ਹੀ ਮੁਕੱਦਮਾ ਸੀ ਇਹ ਤੇ ਜੀ? ਇੱਕੋ ਹੀ ਮੁਕੱਦਮਾ ਸੀਗਾ
ਜਿਹੜਾ ਅਸਲਾ ਜੀ, ਅਸਲਾ ਬਰਾਮਦ ਹੋ ਗਿਆ ਇਹਦਾ ਜੀ?
ਉਹ ਅ, ਅਸਲਾ ਬਰਾ- ਇਹਦਾ ਹੈਗਾ, ਇਹਨੇ ਬ- ਪੁਲਿਸ ਪਾਰਟੀ ਤੇ ਫਾਇਰ ਕੀਤਾ, ਉਹ ਪਿਆ ਹੈ। ਉਹ ਅ, ਅਸੀਂ ਸੰਬੰਧਿਤ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਕੋਈ ਪੁਲਿਸ ਅ, ਮੁਲਾਜ਼ਮ ਤਾਂ ਜ਼ਖਮੀ ਨਹੀਂ ਹੋਇਆ ਜੀ?
ਅ, ਇਹ ਕ- ਸ਼- ਖੁਦਾ ਦਾ ਸ਼ੁਕਰੀਆ ਹੈ ਕਿ ਕੋਈ ਵੀ ਮੁਲਾਜ਼ਮ ਇਹਦੇ 'ਚ ਜ਼ਖਮੀ ਨਹੀਂ ਹੋਇਆ।
ਸਰ? ਕਿੰਨੇ ਕਿੰਨੇ ਇਹਦੇ ਮੁਕੱਦਮੇ ਕਿੰਨੇ ਆ ਪਹਿਲਾਂ ਇਹਦੇ ਤੇ
ਜਿਹੜੀ ਇਹਨੇ ਫਾਇਰਿੰਗ ਕੀਤੀ ਹੈ, ਉਹ ਕਿੱਥੇ ਲੱਗੀ ਹੈ? ਉਹ ਗੋਲੀ ਕਿੱਥੇ ਲੱਗੀ ਹੈ ਜੀ?
ਇਹ ਇਹ ਵੈਰੀਫਾਈ ਕਰਕੇ ਦੱਸਾਂਗੇ।
ਜਿਹੜੀ ਇਹਨੇ ਫਾਇਰਿੰਗ ਕੀਤੀ, ਉਹ ਕਿੱਥੇ ਲੱਗੀ ਗੋਲੀ ਜੀ?
ਜੀ?
ਅ, ਉਹ ਉਹ ਗੱਡੀ ਹੈ ਜਿਹੜੀ ਬਲੈਰੋ ਗੱਡੀ ਹੈ, ਉਹਦੇ ਸ਼ੀਸ਼ੇ ਤੇ ਲੱਗੀ ਹੈ ਜੀ, ਜਿਸ ਤੇ ਜਵਾਬੀ ਫ- ਕਾਰਵਾਈ ਵਿੱਚ ਇਹਦੇ ਵੀ ਫ- ਜਿਹੜਾ ਇਹ ਇੰਜਰਡ ਹੋਇਆ ਹੈ।
ਸਰ ਇਹ ਬੱਗਣ
ਗੋਲੀਆਂ ਲੱਤਾਂ ਤੇ ਲੱਗੀਆਂ ਜੀ ਕੱਲੀਆਂ ਤੇ ਕੋਈ ਹੋਰ ਕਿਤੇ ਵੀ ਲੱਗੀਆਂ?
ਹਾਂ, ਗੋਲੀਆਂ ਲੱਤਾਂ ਤੇ ਲੱਗੀਆਂ।
ਸਰ ਇਹ ਬੱਗਣ ਦੀ ਜਿਹੜੀ ਗੱਲ ਕਰ ਰਹੇ ਹੋ ਤੁਸੀਂ, ਜਿਹੜਾ ਉਹ ਆਪਣੇ ਲੁਧਿਆਣੇ ਮੁੰਡੇ ਦਾ ਨੌਜਵਾਨ ਦਾ ਕਤਲ, ਉਸੇ ਗੱਲ ਕਰਦੇ ਹੋ?
ਵਿੱਕੀ ਬੱਗਨ।
ਵਿੱਕੀ ਬੱਗਣ, ਹਾਂਜੀ।
ਜੀ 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 ਜੀ।
ਉਸ ਉਸੇ ਵਾਂਟਡ ਸੀਗਾ ਜੀ ਉੱਥੇ?
ਇਹ ਸਪਾਰੀ
ਹਾਂ ਹਾਂ, ਨਹੀਂ ਵਿੱਕੀ ਨਹੀਂ, ਕੀ ਕਾਰਤਿਕ ਬੱਗਨ।
ਇਹ ਤੇ ਪਹਿਲਾਂ ਵੀ ਮੁਕੱਦਮੇ ਦਰਜ ਹੈਗੇ ਜੀ ਕੋਈ?
ਇਹਦੇ ਤੇ ਇਹ ਇਹ ਕਨਫਰਮ ਕਰ ਲੈਣੇ ਜੀ ਕੀ ਕੀ।
ਇਹ ਸਪਾਰੀ ਸ਼ੂਟਰ ਹੈ ਜੀ?
ਹਾਂਜੀ,
ਇਹ ਸਪ- ਸਪਾਰੀ ਲੈਂਦਾ ਜੀ?
ਇਹ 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 ਇਨਵੈਸਟੀਗੇਸ਼ਨ ਦਾ ਪਾਰਟ ਹੈ, ਜੋ ਵੀ ਤੱਥ ਸਾਹਮਣੇ ਆਉਣਗੇ ਤੁਹਾਡੇ ਨਾਲ ਸ਼ੇਅਰ ਕੀਤੇ ਜਾਣਗੇ।
ਠੀਕ ਹੈ ਜੀ।
ਧੰਨਵਾਦ ਜੀ।